ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਨਾ। ਤੇ ਅੱਜ ਦਿਨ ਹੈਗਾ ਜੀ ਸ਼ਨੀਵਾਰ ਤੇ ਸੱਤ ਫਰਵਰੀ ਤੇ ਸਵੇਰੇ ਗਿਆਰਾਂ ਕੁ ਵਜੇ ਦਾ ਟਾਈਮ ਆ। ਤੇ ਆਪਾਂ ਅੱਜ ਵੀ ਜਾ ਰਹੇ ਸੀ ਵਿਆਹ ਵਾਲੇ ਘਰੇ, ਅੱਜ ਉਹ ਮਿਲਣੀ ਕਰਨ ਆਉਣਗੇ। ਤੇ ਉਹ ਕਾਫੀ ਦਿਨਾਂ ਤੋਂ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਸੀਗੇ ਤੇ ਗੋਲੀਆਂ ਬਾਰੇ, ਜਿਹੜੀਆਂ ਇਨਕਰੀਲੈਕ ਗੋਲੀਆਂ ਸੀਗੀਆਂ ਤੇ ਇੱਕ ਸੀਗਾ ਸੀ ਐਨ ਐਸ, ਤੇ ਉਹ ਆਪਣਾ ਬਸ ਟਾਈਮ ਨਹੀਂ ਲੱਗਿਆ ਹਨਾ ਵੀ ਵੀਡੀਓ ਪਾਉਣ ਦਾ। ਵੀ ਭੈਣ ਭਰਾ ਪੁੱਛਦੇ ਸੀ ਵੀ ਆਪਾਂ ਇਹ ਦੋਨੇ ਵੀ ਗੱਭਣ ਪਸ਼ੂ ਨੂੰ ਦੇ ਸਕਦੇ ਹਾਂ। ਹਾਂਜੀ ਵੀਰੇ, ਵੀ ਗੱਭਣ ਪਸ਼ੂ ਨੂੰ ਤੁਸੀਂ ਇਹ ਦੋਨੇ ਚੀਜ਼ਾਂ ਦੇ ਸਕਦੇ ਹੋ, ਪਰ ਜਿਹੜੇ ਕਿਸੇ ਪਸ਼ੂ ਦਾ ਹਨਾ ਵੀ ਕੋਈ ਕਟਰੂ ਮਰ ਗਿਆ ਹਨਾ ਤੇ ਉਹ ਗੱਭਣ ਨਹੀਂ ਹੋਇਆ, ਤੇ ਉਹਨੂੰ ਖੰਡ ਦਾ ਕਾੜਾ ਤੁਸੀਂ ਜ਼ਰੂਰ ਦਿਓ। ਉਹਦੇ ਨਾਲ ਵੀ ਛੇਤੀ ਤੇ ਉਹ ਕਰਦਾ ਪਸ਼ੂ, ਛੇਤੀ ਦੁੱਧ ਤੇ ਆ ਜਾਂਦਾ। ਮੈਂ ਖੁਦ ਪਛਤਾ ਰਹੀ ਹਾਂ ਕਿਉਂਕਿ ਮੈਂ ਇਹ ਮੱਝ ਨੂੰ ਕਾੜੇ ਨਹੀਂ ਪਾਏ ਸੀਗੇ, ਕਿਉਂਕਿ ਇਹਦੀ ਵੀ ਏ ਆਈ ਕਰਵਾਈ ਸੀ ਆਪਾਂ ਨੇ ਉਹਦੀ, ਤੇ ਮੈਨੂੰ ਐਂ ਸੀਗਾ ਵੀ ਚਲੋ ਕਿਤੇ ਰਹਿ ਜੇ, ਜੇ ਪਤਾ ਹੁੰਦਾ ਇਹਨੇ ਰਹਿਣਾ ਹੀ ਨਹੀਂ ਤੇ ਆਪਾਂ ਇਹਨੂੰ ਕਾੜੇ ਜ਼ਰੂਰ ਪਾਉਂਦੇ ਤੇ ਵਧੀਆ ਦੁੱਧ ਤੇ ਆ ਜਾਂਦੀ। ਤੇ ਕਿਉਂਕਿ ਕੱਟੇ ਦੇ ਹੇਰਵੇ ਨਾਲ ਦੁੱਧ ਘੱਟ ਗਈ ਸੀਗੀ ਤੇ ਪਸ਼ੂਆਂ ਵਾਲਿਆਂ ਨੂੰ ਔਖਾ ਜ਼ਰੂਰ ਹੁੰਦਾ ਬਈ, ਵਿਆਹ ਸ਼ਾਦੀ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਇੱਧਰ ਵੀ ਆਪਾਂ ਭੱਜੋ ਭਜਾਈ 'ਚ ਵਿਆਹ ਦੇਖਿਆ ਤੇ ਕੱਲ੍ਹ ਛੇ ਫਰਵਰੀ ਨੂੰ ਮੇਰੀ ਨਣਦ ਦੀ ਨਣਦ ਦਾ ਵਿਆਹ ਸੀਗਾ। ਚਲੋ ਮੇਰੇ ਦਿਓਰ ਵਰਗੇ ਗਏ ਹੋਏ ਆ ਤੇ ਘਰੇ ਪਸ਼ੂਆਂ ਦਾ ਔਖਾ ਸੀਗਾ ਤੇ ਤਾਂ ਕਰਕੇ ਜਾਇਆ ਵੀ ਨਹੀਂ ਜਾਂਦਾ। ਇੱਕ ਗੱਲੋਂ ਤਾਂ ਫਿਰ ਐਂ ਜਦੋਂ ਵਿਆਹ ਸ਼ਾਦੀ ਤੋਂ ਰਹਿ ਜਾਂਦੇ ਆ ਨਾ, ਫਿਰ ਤਾਂ ਐਂ ਹੋ ਜਾਂਦਾ ਵੀ ਕਿਉਂ ਰੱਖੇ, ਪਰ ਕੀ ਕਰੀਏ, ਕਬੀਲਦਾਰੀ ਵੀ ਇਹਨਾਂ ਨਾਲ ਹੀ ਤੁਰਦੀ ਆ। ਮੈਂ ਕਿਹਾ ਤੋਕੜਾਂ ਮੱਝਾਂ ਤੇ ਜੇ ਦੁੱਧੋਂ ਭੱਜ ਗਈਆਂ ਫਿਰ ਲੋਟ ਵੀ ਨਹੀਂ ਆਉਣਾ। ਕਬੀਲਦਾਰੀ ਇਹਨਾਂ ਨਾਲ ਹੀ ਚੱਲਦੀ ਆਪਣੀ। ਤੇ ਕਿਉਂਕਿ ਜੇ ਆਪਣੇ ਛੋਟੇ ਕਿਸਾਨ ਭਰਾਵਾਂ ਲਈ ਹੈ ਨਾ ਸਹਾਇਕ ਧੰਦਾ ਗਾ, ਤੇ ਜਿਹਦੇ ਮੰਨ ਲਓ ਵੀ ਦੋ ਤਿੰਨ ਚਾਰ ਕਿੱਲੇ ਵਾਹਣ ਆ, ਉਹ ਵਿਚਾਰਾ ਹੋਰ ਕੀ ਕਰੇ। ਹੁਣ ਵੱਧ ਵਾਹਣ ਵਾਲਾ ਤਾਂ ਨਾ ਅਗਲਾ ਜਿਹੜਾ ਠੇਕੇ 'ਤੇ ਦੇ ਦਿੰਦਾ, ਉਹ ਮੁੱਲ ਦੁੱਧ ਵੀ ਲੈ ਲੂਗਾ, ਕਿਉਂਕਿ ਕਈ ਕਿੱਲਿਆਂ ਦਾ ਠੇਕਾ ਵੀ ਬਹੁਤ ਸੋਹਣਾ ਆਉਂਦਾ। ਹੁਣ ਜਿਹੜੇ ਆਪਣੇ ਛੋਟੇ ਜ਼ਿਮੀਂਦਾਰ ਭਰਾ, ਉਹ ਵਿਚਾਰੇ ਵੀ ਮੁੱਲ ਦੁੱਧ ਵੀ ਨਹੀਂ ਲੈ ਸਕਦੇ, ਤੇ ਇਸ ਕਰਕੇ ਨਾ ਐਂ ਜੇ ਵੀ ਆ। ਪਰ ਜਦੋਂ ਵਿਆਹ ਤੋਂ ਕਿਸੇ ਪਾਸੇ ਰਹਿ ਜਾਂਦੇ ਆ, ਵੀ ਵਿਆਹ ਵੀ ਦੇਖਣ ਵਾਲਾ ਹੁੰਦਾ ਵਧੀਆ ਤੇ ਖਾਸ ਸਕੀਰੀ 'ਚ ਹੋਵੇ ਉਹ ਵੀ, ਤੇ ਫਿਰ ਬਹੁਤ ਔਖਾ ਹੁੰਦਾ, ਬਹੁਤ ਮਨ ਦੁਖੀ ਹੁੰਦਾ। ਚਲੋ ਪਹਿਲਾਂ ਕੱਲ੍ਹ ਪਲਾਨ ਬਣਾਇਆ ਸੀਗਾ ਵੀ ਵੀ ਧਾਰਾਂ ਚੋ ਕੇ ਵਗ ਜਾਂਗੇ ਸ਼ਾਮ ਨੂੰ, ਵੀ ਰਾਤ ਨੂੰ ਚਲੋ ਆ ਜਾਂਗੇ। ਫਿਰ ਐਂ ਹੋ ਗਿਆ ਨਾ ਵੀ ਅੱਜ ਕੱਲ੍ਹ ਟਾਈਮ ਵੀ ਬਹੁਤ ਮਾੜਾ, ਵੀ ਨਾ ਰਾਤ ਨੂੰ ਨਹੀਂ ਮੁੜਿਆ ਜਾਂਦਾ। ਫਿਰ ਆਖਿਆ ਚਲੋ ਭਾਈ, ਫਿਰ ਸਾਡੇ ਬੰਦੇ ਵਗ ਗਏ ਸਾਰੇ, ਬੁੜੀਆਂ ਕਿਸੇ ਘਰ ਦੀ ਕੋਈ ਵੀ ਨਹੀਂ ਗਈ।
ਐਂ ਅਗਲਾ ਰਹਿ ਜਾਂਦਾ। ਅਤੇ ਪੁੱਛਦੇ ਵੀ ਹੁੰਦੇ ਵੀ ਪਸ਼ੂ ਰੱਖੇ 'ਚ ਕੋਈ ਫਾਇਦਾ ਹੈਗਾ? ਫਾਇਦਾ ਤਾਂ ਵੀਰੇ ਬਹੁਤ ਆ ਹੈ ਨਾ। ਤਾਂ ਕਰਕੇ ਦੇਖੋ ਮੇਰੇ 'ਚ ਫਾਇਦਾ, ਤਾਂ ਕਰਕੇ ਆਪਾਂ ਵਿਆਹ ਵੀ ਨਹੀਂ ਅਟੈਂਡ ਕਰ ਸਕਦੇ। ਮੈਨੂੰ ਐਂ ਜੇ ਬਸ ਦੁੱਧੋਂ ਭੱਜ ਗਈਆਂ ਤਾਂ ਬਸ ਮੇਰਾ ਉੱਥੇ ਕੰਮ ਠੱਪ ਹੋ ਜੂ, ਕਿਉਂਕਿ ਤੋਕ ਮੈਂ ਤੋਕੜਾਂ ਨਹੀਂ ਪਤਾ ਹੈ ਨਾ ਕੋਈ ਕਿਸੇ ਤੋਂ ਮਿਲੇ ਨਾ ਮਿਲੇ, ਅਤੇ ਬਹੁਤ ਔਖਾ ਹੋ ਜਾਂਦਾ। ਹੁਣ ਇੱਥੇ ਸਾਡੇ ਘਰਾਂ 'ਚ ਉਹ ਵਿਚਾਰੇ ਅੱਜ ਨਾਨਕ ਛੱਕ ਜਾਣਾ ਸੀਗਾ, ਉਹਨੇ ਸਵੇਰੇ ਕਹਿੰਦੀ ਮੈਂ ਦੋ ਤਿੰਨ ਵਜੇ ਉੱਠ ਕੇ ਧਾਰਾਂ ਚੋ ਲੂੰਗੀ, ਅਤੇ ਬਾਕੀ ਜਿਹੜੀਆਂ ਸ਼ਾਮ ਵਾਲੀਆਂ ਉਹ ਗਿਆਰਾਂ ਬਾਰਾਂ ਵਜੇ ਵੀ ਆ ਹੁਣ ਚੋਊਗੀ ਉਹ। ਅਤੇ ਕਿਉਂਕਿ ਕਹਿੰਦੀ ਤੋਕੜਾਂ ਹੈਗੀਆਂ ਵੀ ਕੀ ਪਤਾ ਮੁੜ ਕੇ ਕਿਸੇ ਤੋਂ ਮਿਲਣ ਨਾ ਮਿਲਣ, ਹੁਣ ਜਿਹੜਾ ਦਿੱਤਾ ਬਸ ਉਹ ਚੋ ਲਾਂਗੇ ਅਤੇ ਚਲੋ ਵਿਆਹ ਦੇਖ ਆਵਾਂਗੇ। ਸਵੇ ਉਹ ਤਾਂ ਬਸ ਵੀ ਰਾਤ ਨੂੰ ਮੁੜ ਆਉਣਗੇ, ਵੀ ਸਵੇਰੇ ਚ ਧਾਰਾਂ ਆ ਕੇ ਚੋ ਲੈਣਗੇ ਉਹ। ਪਰ ਸਾਡੇ ਥੋੜ੍ਹਾ ਜਿਹਾ ਔਖਾ ਸੀਗਾ, ਮੈਂ ਕਿਹਾ ਚਲੋ ਰਹਿਣ ਦਿੰਦੇ ਹਾਂ ਭਾਈ। ਅਤੇ ਬਸ ਇਨਕਰੀਲੈਕ ਗੋਲੀਆਂ ਅਤੇ ਆਪਾਂ ਤੁਹਾਨੂੰ ਦੱਸਤਾ, ਕੀ ਸੀ ਉਹਦਾ ਨਾਂ, ਸੀ ਐਨ ਐਸ, ਭੁੱਲ ਜਾਂਦੇ ਹਾਂ, ਸੋਰੀ। ਅਤੇ ਉਹ ਆਪਾਂ ਗੱਭਣ ਪਸ਼ੂ ਨੂੰ ਦੇ ਸਕਦੇ ਹਾਂ। ਅਤੇ ਵਿੰਨ ਵਿੰਨ ਗੋਲੀਆਂ ਦਾ ਪੁੱਛਦੇ ਹੁੰਦੇ ਹੋ, ਉਹ ਵੀਰੇ ਵੀ ਹੁੰਦੀਆਂ ਨੇ ਵੀ ਬੱਚੇਦਾਨੀ 'ਚ ਜਿਹੜੀ ਕੋਈ ਅੰਦਰੂਨੀ ਕੋਈ ਘਾਟ ਹੁੰਦੀ ਹੈ ਨਾ ਇਹਨਾਂ ਦੀ, ਅਤੇ ਉਹ ਪੂਰੀ ਹੋ ਜਾਂਦੀ ਹੈਗੀ। ਅਤੇ ਆਪਾਂ ਦੋ ਦੋ ਡੱਬੀਆਂ ਉਹ ਪਾਤੀਆਂ। ਅਤੇ ਸੀ ਆਰ ਐਸ ਮਿਨਰਲ ਵੀ ਉਹ ਸਾਰਿਆਂ ਨੂੰ ਬੈਸਟ ਆ, ਪਰ ਉਹਦੀ ਸਮੈਲ ਤਾਂ ਬਹੁਤ ਗੰਦੀ ਆ ਅਤੇ ਪਸ਼ੂ ਵੀ ਮਸਾਂ ਖਾਂਦਾ ਉਹਨੂੰ, ਪਰ ਹੈ ਸਾਰਿਆਂ ਨੂੰ ਵਧੀਆ ਉਹ। ਉਹ ਤੁਸੀਂ ਪਾ ਸਕਦੇ ਹੋ ਪਸ਼ੂ ਨੂੰ ਜਿਹੜਾ ਕੋਈ ਰਿਪੀਟਰ ਆ। ਅਤੇ ਆਪਾਂ ਵੀ ਹੁਣ ਇਹਨਾਂ ਨੂੰ ਪਾਇਆ। ਅਤੇ ਅੱਜ ਆਪਣੀ ਇਹ ਮੱਝ ਦੀ ਜਿਹੜਾ ਕੱਟਾ ਮਰ ਗਿਆ ਸੀਗਾ, ਅਤੇ ਉਹਦੀ ਆਪਾਂ ਕਰਵਾਉਣੇ ਹੈਗੇ ਏ ਆਈ, ਅਤੇ ਅੱਜ ਦੁਪਹਿਰੇ ਡਾਕਟਰ ਕਰਕੇ ਜਾਣਗੇ। ਉਹ ਕੱਲ੍ਹ ਵੀ ਆਏ ਸੀਗੇ, ਕੱਲ੍ਹ ਕੋਈ ਇੰਜੈਕਸ਼ਨ ਲਾ ਕੇ ਗਏ ਆ, ਅਤੇ ਅੱਜ ਕਹਿੰਦੇ ਅੱਜ ਏ ਆਈ ਕਰਾਂਗੇ। ਅਤੇ ਦੇਖੋ ਜੀ, ਪਰਮਾਤਮਾ ਦੀ ਕਿਰਪਾ ਨਾਲ ਜੇ ਰਹਿ ਜੇ ਤਾਂ। ਇਹਨਾਂ ਦੋ ਪਸ਼ੂਆਂ ਨੇ ਮੈਨੂੰ ਬਹੁਤ ਘਾਟਾ ਦਿੱਤਾ। ਚੱਲ ਇਹਦਾ ਤਾਂ ਫੇਰ ਵੀ ਠੀਕ ਆ, ਉਹ ਉਹਨੂੰ ਇੱਕ ਸਾਲ ਅਤੇ ਦੋ ਮਹੀਨੇ ਹੋ ਗਏ ਉਹਨੂੰ ਸੂਈ ਨੂੰ, ਅਤੇ ਉਹ ਮੁੜ ਕੇ ਰਹੀ ਨਹੀਂ। ਤਿੰਨ ਹੀ ਹੋਣ ਵਾਲੇ ਉਹਨੂੰ, ਤਿੰਨ ਹੋ ਜਾਣੇ ਇੱਕ ਸਾਲ ਅਤੇ ਤਿੰਨ ਮਹੀਨੇ, ਦੇਖੋ ਪੰਦਰਾਂ ਮਹੀਨੇ ਹੋ ਗਏ। ਚਲੋ ਜਿੱਥੇ ਰੱਬ ਰੱਖੇ, ਰਹਿਣਾ ਪੈਂਦਾ, ਘਾਟੇ ਵਾਧੇ ਵੀ ਜਰਨੇ ਪੈਂਦੇ ਆ। ਅਤੇ ਪਸ਼ੂ ਕਈ ਭੈਣਾਂ ਕਹਿ ਦਿੰਦੀਆਂ ਸਾਡੇ ਲਿੱਸੇ ਆ, ਕੀ ਕਰੀਏ ਬਈ? ਤੁਸੀਂ ਫੀਡ ਬਣਵਾਇਆ ਕਰੋ, ਕਿਉਂਕਿ ਉਹ 'ਚ ਨਾ ਸੋਇਆਬੀਨ ਪਾਉਂਦੇ ਆ ਅਤੇ ਸੋਇਆਬੀਨ 'ਚ ਪ੍ਰੋਟੀਨ ਜ਼ਿਆਦਾ ਹੁੰਦਾ ਅਤੇ ਉਹਦੇ ਨਾਲ ਪਸ਼ੂ ਰਾਜੀ ਹੁੰਦਾ ਗਾ। ਅਤੇ ਆਪਾਂ ਕਿਉਂਕਿ ਫੀਡ ਬਣਵਾ ਕੇ ਪਾਉਂਦੇ ਹਾਂ ਅਤੇ ਤਾਂ ਕਰਕੇ ਆਪਣੇ ਪਸ਼ੂ ਵਧੀਆ ਹੁੰਦੇ ਨੇ, ਕਿਉਂਕਿ ਸੋਇਆਬੀਨ ਦੀ ਖਲ ਹੋ ਜਾਂਦੀ ਹੈ, ਉਹ 'ਚ ਸੋਇਆਬੀਨ ਦੀ ਚੂਰੀ ਹੋ ਜਾਂਦੀ ਹੈ ਅਤੇ ਉਹ ਪ੍ਰੋਟੀਨ ਦਾ ਜ਼ਿਆਦਾ ਕਰਕੇ ਬਸ ਚਰਬੀ ਭਰਦੀ ਰਹਿੰਦੀ ਇਹਨਾਂ ਦੇ। ਅਤੇ ਇੱਕ ਭੈਣ ਗਾਂ ਨੂੰ ਪੁੱਛਦੇ ਸੀ ਪੁੱਛਦੇ ਸੀਗੇ ਵੀ ਤੁਸੀਂ ਫੀਡ ਕਿਹੜੀ ਪਾਉਂਦੇ ਹੋ? ਵੈਸੇ ਤਾਂ ਆਪਣੀ ਆਹੀ ਚੱਲਦੀ ਆ ਘਰੇ ਬਣਾਈ ਵੀ, ਪਰ ਆਪਾਂ ਉਹਨੂੰ ਨਾਲ ਨਾਲ ਪਾਤੀ ਸੀਗੀ ਅਸੀਸ ਕੰਪਨੀ ਦੀ, ਤੀਹ ਨੰਬਰ ਫੀਡ ਲਿਆਉਂਦੇ ਹੁੰਦੇ ਸੀ ਆਪਾਂ ਅਤੇ ਉਹ ਪਾਉਂਦੇ ਸੀ, ਉਹਦੇ ਨਾਲ ਵੀ ਦੁੱਧ ਦਾ ਬਹੁਤ ਜ਼ਿਆਦਾ ਫਰਕ ਪੈਂਦਾ।
ਤੇ ਫੈਟ ਦਾ ਪੁੱਛਦੇ ਆ ਭੈਣ ਭਰਾ, ਫੈਟ ਬਾਈ ਤੁਸੀਂ ਵੜੇਵਿਆਂ ਦੀ ਖਲ ਜ਼ਰੂਰ ਪਾਇਆ ਕਰੋ। ਅਸੀਂ ਬਾਰਾਂ ਮਹੀਨੇ ਤੀਹ ਦਿਨ ਪਾਉਂਦੇ ਆ ਤੇ ਸਾਡਾ ਪਝੱਤਰ ਰੁਪਏ, ਛਿਹੱਤਰ ਰੁਪਏ ਡੇਅਰੀ 'ਚ ਦੁੱਧ ਐਂ ਪੈਂਦਾ, ਬਹੁਤ ਜ਼ਿਆਦਾ ਫਰਕ ਪੈਂਦਾ ਇਹਦੇ ਨਾਲ। ਜਾਂ ਤੁਸੀਂ ਡੋਕਾ ਪਹਿਲਾਂ ਅੱਡ ਚੋ ਲਿਆ ਕਰੋ, ਵੀ ਚਲੋ ਘਰੇ ਵਰਤਣਾ ਹੁੰਦਾ, ਤੇ ਫਿਰ ਬਾਅਦ 'ਚ ਦੂਸਰਾ ਡੇਅਰੀ ਵਾਲਾ, ਤੇ ਉਹਦੇ ਨਾਲ ਵੀ ਵਧੀਆ ਫਰਕ ਪੈਂਦਾ। ਚਲੋ ਵੀ ਆਪਾਂ ਸਾਰੇ ਭੈਣ ਭਰਾਵਾਂ ਦੇ ਫਾਇਦੇ ਲਈ ਵੀਡੀਓ ਬਣਾਉਣੇ ਆ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ। ਪਰ ਤੁਸੀਂ ਆਪਣੇ ਵਿਆਹ ਵਾਲੇ ਬਲੌਗ ਨੂੰ ਵੀ ਖਾਸ ਨਹੀਂ ਪਿਆਰ ਦਿੱਤਾ ਤੁਸੀਂ, ਚਲੋ ਬਈ ਤੁਹਾਡੀ ਮਰਜ਼ੀ ਆ। ਤੇ ਆਹ ਪਸ਼ੂਆਂ ਵਾਲੇ ਬਲੌਗ ਨੂੰ ਤੁਸੀਂ ਚਲੋ ਵਧੀਆ ਪਿਆਰ ਕਰਦੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਰੇ ਜੇ ਚੰਗੀ ਲੱਗਦੀ ਹੈ ਤਾਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਬਈ ਹੁਣ ਆਪਾਂ ਚੱਲਦੇ ਆਂ ਵਿਆਹ ਵਾਲੇ ਘਰੇ, ਤੇ ਉਹ ਮਿਲਣੀ ਵਾਲੇ ਆਉਣ ਵਾਲੇ ਹੋਣਗੇ, ਤੇ ਬਾਕੀ ਅਗਲੀ ਵੀਡੀਓ 'ਚ ਡਿਸਕਸ ਕਰਾਂਗੇ ਤੁਹਾਡੇ ਨਾਲ ਜਿਹੜੀ ਕੋਈ ਗੱਲਬਾਤ ਹੋਈ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।